ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਆਪਾਂ ਚੱਲੇ ਹਾਂ ਜੀ ਖੰਨੇ ਨੂੰ। ਖੰਨੇ ਅਸੀਂ ਕੀ ਕਰਨ ਚੱਲੇ ਹਾਂ? ਖੰਨੇ ਅਸੀਂ ਕਰਨ ਚੱਲੇ ਹਾਂ ਸ਼ੋਪਿੰਗ। ਤੇ ਟਾਈਮ ਹੋਇਆ ਹੋਇਆ ਸੀ ਇੱਥੇ ਮੈਨੂੰ ਲੱਗਦਾ 3:30 ਵਜੇ ਦਾ, ਦੁਪਹਿਰ ਦਾ, ਹੈ ਨਾ, ਸ਼ਾਮ ਦਾ। ਤੇ ਤਾਂ ਕਰਕੇ ਅੱਜ ਥੋੜ੍ਹਾ ਜਿਹਾ ਆਪਾਂ ਕੰਮ ਕਾਰ ਨਿਬੇੜ ਕੇ ਫਿਰ ਮੈਂ ਸਹਿਜ ਦੇ ਪਾਪਾ ਨੂੰ ਕਿਹਾ ਸੀ ਵੀ ਲੇਟ ਚੱਲਾਂਗੇ। ਅਸੀਂ ਖੰਨੇ ਪਹੁੰਚ ਗਏ ਸੀਗੇ। ਪਹਿਲਾਂ ਅਸੀਂ ਕੀਤੀ ਆਪਣੀ ਪੇਟ ਪੂਜਾ, ਅਸੀਂ ਖਾਧੇ ਛੋਲੇ, ਨਾਨ ਛੋਲੇ, ਹੈ ਨਾ। ਮਤਲਬ ਕਿ ਸਾਡੇ ਨਾ ਇਹ ਅੰਮ੍ਰਿਤਸਰੀ ਬਹੁਤ ਮਸ਼ਹੂਰ ਨੇ ਖੰਨੇ ਦੇ ਵਿੱਚ। ਤੇ ਭੁੱਖ ਲੱਗੀ ਸੀਗੀ। ਪਹਿਲਾਂ ਅਸੀਂ ਆਪਣੀ ਸ਼ੋਪਿੰਗ ਕਰਨ ਤੋਂ ਪਹਿਲਾਂ ਅਸੀਂ ਆਪਣੀ ਪੇਟ ਪੂਜਾ ਕੀਤੀ। ਆ ਜਾਓ ਜੀ, ਤੁਸੀਂ ਵੀ ਸਾਡੇ ਨਾਲ ਖਾ ਲਓ ਜੀ ਸਾਰੇ ਜਾਣੇ। ਇਹ ਨਾ ਜਦੋਂ ਅਵਿਜੋਤ ਹੋਣ ਵਾਲਾ ਸੀ ਨਾ, ਮੈਂ ਉਦੋਂ ਤੋਂ ਸਟਾਰਟ ਕੀਤੇ ਸੀਗੇ। ਉਦੋਂ ਨਾ ਇਹ ਮੈਂ ਬਹੁਤ ਖਾਂਦੀ ਹੁੰਦੀ ਸੀਗੀ। ਜਦੋਂ ਹੁਣ ਕਦੇ ਦਿਲ ਕਰਦਾ ਹੁੰਦਾ ਤਾਂ ਜ਼ਰੂਰ ਖਾ ਕੇ ਜਾਂਦੇ ਹੁੰਦੇ ਆ। ਤੇ ਤਾਂ ਕਰਕੇ ਫਿਰ ਅਸੀਂ ਕਿਹਾ ਚਲੋ ਪਹਿਲਾਂ ਆਪਾਂ ਖਾ ਲੈਂਦੇ ਹਾਂ, ਪੇਟ ਪੂਜਾ ਕਰ ਲੈਂਦੇ ਹਾਂ, ਫਿਰ ਬਾਅਦ ਵਿੱਚ ਕਰਦੇ ਹਾਂ ਸ਼ੋਪਿੰਗ। ਤੇ ਸ਼ੋਪਿੰਗ ਆਪਾਂ ਤੁਹਾਨੂੰ ਕੀ ਕੀ ਕੀਤੀ ਹੈ ਸਾਰਾ ਕੁਛ ਦਿਖਾਵਾਂਗੇ, ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਤੇ ਕੀ ਕੀ ਲੈ ਕੇ ਆਏ ਹਾਂ ਆਪਾਂ, ਹੈ ਨਾ। ਜ਼ਿਆਦਾ ਨਹੀਂ ਕੀਤੀ, ਥੋੜ੍ਹੀ ਕੀਤੀ ਆ, ਬਟ ਅਸੀਂ ਕਿਸੇ ਫੰਕਸ਼ਨ 'ਤੇ ਜਾਣਾ, ਉਹ ਵੀ vlog ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਤੁਸੀਂ ਬਣੇ ਰਹੋ। ਇੱਥੇ ਆਪਾਂ ਆ ਗਏ ਸੀਗੇ ਜੀ ਖੰਨੇ। ਮਤਲਬ ਕਿ ਇੱਥੇ ਹਰ ਇੱਕ ਚੀਜ਼ ਮਿਲਦੀ ਹੈ, ਬੱਚਿਆਂ ਦੇ ਕੱਪੜੇ, ਆਪਣੇ ਕੱਪੜੇ, ਹੈ ਨਾ। ਮਤਲਬ ਕਿ ਇਹ ਸ਼ੋਰੂਮ ਆ, ਹੈ ਨਾ, ਜਿੱਥੇ ਮਰਜ਼ੀ ਤੁਸੀਂ ਇਹਦੇ ਵਿਜ਼ਿਟ ਕਰਕੇ ਲੈ ਲਿਓ। ਵਧੀਆ ਰੇਟ ਨਾਲ ਵੀ ਬਹੁਤ ਵਧੀਆ ਹੁੰਦਾ ਤੇ ਬਹੁਤ ਜ਼ਿਆਦਾ ਕੁਆਲਿਟੀ ਵੀ ਵਧੀਆ ਹੁੰਦੀ ਆ, ਹੈ ਨਾ। ਤੇ ਤਾਂ ਕਰਕੇ ਇੱਥੇ ਆਪਾਂ ਆ ਗਏ ਸੀਗੇ ਤੇ ਮੈਂ ਕੋਟੀ ਨੀਚੇ ਆਪਣੀ ਦੇਖ ਰਹੀ ਸੀਗੀ, ਉੱਥੇ ਮੈਨੂੰ ਪਸੰਦ ਨਹੀਂ ਆਈ, ਫਿਰ ਮੈਂ ਅੰਦਰ ਦੇਖੀ ਉਹਨਾਂ ਦੇ, ਉੱਥੋਂ ਆਪਾਂ ਨੇ ਲੈ ਲਈ ਸੀਗੀ ਕੋਟੀ, ਆਪਾਂ ਲੈ ਲਈ ਸੀਗੀ। ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਆ ਗਏ ਸੀਗੇ ਉੱਪਰ ਬੱਚਿਆਂ ਦੇ ਉਹਦੇ 'ਚ ਲੈਣ ਵਾਸਤੇ, ਅਵਿਜੋਤ ਦੇ ਵਾਸਤੇ ਪੈਂਟ, ਹੈ ਨਾ, ਤੇ ਸੂਟ ਪੂਰਾ ਦੇਖਣਾ ਸੀਗਾ ਆਪਾਂ ਅਵਿਜੋਤ ਦਾ। ਤੇ ਇੱਥੇ ਆਪਾਂ ਸਿਲੈਕਟ ਕਰ ਰਹੇ ਸੀਗੇ ਵੀ ਆਪਾਂ ਹੁਣ ਅਵਿਜੋਤ ਦੀ ਜੀਨਸ ਸਿਲੈਕਟ ਕਰ ਰਹੇ ਸੀਗੇ। ਤੇ ਮੈਂ ਕਿਹਾ ਚਲੋ ਵੀ ਆਪਾਂ ਪਹਿਲਾਂ ਅਵੀ ਦਾ ਕੰਮ ਨਿਬੇੜਦੇ ਹਾਂ, ਹੈ ਨਾ, ਕਿਉਂਕਿ ਅਵੀ ਦਾ ਵੀ ਬਰਥਡੇ ਆ, ਹੈ ਨਾ। ਤੇ ਅਵੀ ਵਿਚਾਰਾ ਹੁਣ ਮੈਨੂੰ ਕਹਿੰਦਾ, ਮੰਮਾ ਮੈਂ ਆਪਣੇ ਬਰਥਡੇ 'ਤੇ ਹੀ ਪਾਊਂਗਾ। ਮੈਂ ਕਿਹਾ ਨਹੀਂ ਅਵੀ, ਬਰਥਡੇ 'ਤੇ ਕੋਈ ਗੱਲ ਨਹੀਂ, ਤੂੰ ਦੁਬਾਰੇ ਫੇਰ ਪਾ ਲਈ, ਬਟ ਹੁਣ ਤੂੰ ਇਹੀ ਸੂਟ ਨਾ ਕੱਲ੍ਹ ਨੂੰ ਪਾ ਕੇ ਜਾਈਂ ਫੰਕਸ਼ਨ 'ਤੇ, ਵੀ ਆਪਾਂ ਕੱਲ੍ਹ ਨੂੰ ਜਿਹੜਾ ਜਾਣਾ ਏ। ਤੇ ਦੂਜੇ ਦਿਨ ਉਸ ਤੋਂ ਬਾਅਦ ਫਿਰ ਅਵੀ ਦਾ ਬਰਥਡੇ ਆ, ਹੈ ਨਾ। ਚਲੋ ਦੇਖਦੇ ਹਾਂ ਵੀ ਕੀ ਕਰਦਾ ਏ। ਤੇ ਉਸ ਤੋਂ ਬਾਅਦ ਜੀ ਬਸ ਅਵਿਜੋਤ ਟਰਾਈ ਕਰਨ ਗਿਆ ਹੋਇਆ ਸੀਗਾ ਟਰਾਈ ਰੂਮ ਦੇ ਵਿੱਚ। ਉਸ ਤੋਂ ਬਾਅਦ ਜੀ ਅਸੀਂ ਸ਼ੋਪਿੰਗ ਕਰਕੇ ਉੱਥੇ ਤੋਂ ਆ ਗਏ ਸੀਗੇ। ਇੱਥੇ ਆ ਗਏ ਸੀਗੇ ਸੈਦ ਦੇ ਪਾਪਾ ਦੇ ਫਰੈਂਡ ਦੀ ਸ਼ੋਪ 'ਤੇ। ਮਤਲਬ ਕਿ ਇਹਨਾਂ ਤੋਂ ਵੀ ਅਸੀਂ ਮਤਲਬ ਸੈਦ ਦੇ ਪਾਪਾ ਨਾ ਦੋ ਜਗ੍ਹਾ ਤੋਂ ਆਪਣੇ ਕੱਪੜੇ ਲੈ ਲੈਂਦੇ ਨੇ, ਵੀਰ ਜੀ ਕੋਲੋਂ ਵੀ ਲੈਂਦੇ ਨੇ, ਹੈ ਨਾ। ਤੇ ਵੀਰ ਜੀ ਨਾ ਰੇਟ ਬਹੁਤ ਜਾਇਜ਼ ਲਾ ਦਿੰਦੇ ਨੇ, ਤਾਂ ਕਰਕੇ ਫਿਰ ਇਹਨਾਂ ਦੇ ਫਰੈਂਡ ਨੇ ਸ਼ੁਰੂ ਤੋਂ ਹੀ, ਤੇ ਇਹਨਾਂ ਦੀ ਸ਼ੋਪ 'ਤੇ ਆ ਗਏ ਸੀਗੇ। ਤੇ ਇੱਥੇ ਤੋਂ ਇਹਨਾਂ ਦੀ ਸ਼ੋਪਿੰਗ ਕਰੂੰਗੇ ਹੁਣ ਅਸੀਂ। ਇੱਥੇ ਦੇਖਾਂਗੇ ਵੀ ਕੀ ਕੀ ਲੈਂਦੇ ਆ, ਕੀ ਕੀ ਨਹੀਂ ਲੈਂਦੇ ਹੈਗੇ। ਵੀਰ ਜੀ ਤਾਂ ਬਹੁਤ ਕੱਪੜੇ ਦੇ ਕੇ ਭੇਜ ਦਿੰਦੇ ਨੇ, ਇੱਕ ਲੈਣ ਜਾਈਦਾ ਇੱਕ ਤਾਂ ਕਈ ਚੀਜ਼ਾਂ ਦੇ ਦਿੰਦੇ ਨੇ। ਬਟ ਇਸ ਵਾਰ ਅਸੀਂ ਮਿੱਥ ਕੇ ਗਏ ਸੀਗੇ ਵੀ ਬਸ ਜਿੰਨੀ ਕੁ ਚੀਜ਼ ਦੀ ਜ਼ਰੂਰਤ ਆ ਉਹੀ ਲੈ ਕੇ ਆਉਣੀ ਆ ਆਪਾਂ ਨੇ, ਹੈ ਨਾ, ਵੀ ਉਸ ਤੋਂ ਜ਼ਿਆਦਾ ਸ਼ੋਪਿੰਗ ਆਪਾਂ ਨੇ ਨਹੀਂ ਕਰਨੀ ਹੈਗੀ।
ਹਾਂ, ਇਹਨਾਂ ਦੇ ਉਹ ਮਿਲਦੇ ਹੁੰਦੇ ਨੇ, ਪਤਾ ਨਹੀਂ ਮੈਨੂੰ ਵਰਦੀਆਂ, ਹਾਂ। ਪਟਕੇ ਹੀ ਪਟਕੇ।
Good morning friend. ਹਾਂਜੀ ਫਰੈਂਡਸ, ਆਪਾਂ ਗਏ ਸੀਗੇ ਰਾਤ ਸ਼ੋਪਿੰਗ ਕਰਨ ਦੇ ਲਈ ਤੇ ਸ਼ੋਪਿੰਗ ਕਰਦੇ ਸਾਨੂੰ ਹਨੇਰਾ ਹੋ ਗਿਆ ਸੀਗਾ ਕਾਫੀ, ਤੇ ਆ ਕੇ ਫਿਰ ਆਪਾਂ ਰੋਟੀ ਪਾਣੀ ਬਣਾਉਣ ਲੱਗ ਗਏ ਸੀਗੇ, ਕਿਉਂਕਿ ਰੋਟੀ ਪਾਣੀ ਬਣਾਉਣ ਨੂੰ ਤੁਹਾਨੂੰ ਪਤਾ ਹੀ ਹੈ ਠੰਡ ਦੇ ਵਿੱਚ ਹਨਾ, ਇੱਕ ਤਾਂ ਹਨੇਰਾ ਜਲਦੀ ਹੋ ਜਾਂਦਾ ਏ। ਫਿਰ ਤਾਂ ਕਰਕੇ ਫਿਰ ਰਾਤ ਅਸੀਂ ਹੋਏ ਆ ਮੈਨੂੰ ਲੱਗਦਾ 10:30 11 ਵਜੇ ਫ੍ਰੀ, ਤੇ ਉਸ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਲੱਗਿਆ। ਫਿਰ ਉਹ ਟਾਈਮ ਤੋਂ ਬਾਅਦ ਤਾਂ ਤੁਹਾਨੂੰ ਪਤਾ ਵੀਡੀਓ ਬਣਾਉਣ ਦਾ ਟਾਈਮ ਵੀ ਨਹੀਂ ਲੱਗਿਆ, ਨਾ ਮੈਂ ਘਰ ਆਉਂਦਿਆਂ ਦੀ ਵੀਡੀਓ ਬਣਾਈ ਹੈ, ਜਿੰਨੀ ਖੰਨੇ ਬਣੀ ਹੈ ਉਨੀ ਕੁ ਆਪਾਂ ਬਣਾ ਲਈ। ਤੇ ਉਸ ਤੋਂ ਬਾਅਦ ਫਿਰ ਹੁਣ ਆਪਾਂ ਸ਼ੋਪਿੰਗ ਕਰਕੇ ਆਏ ਸੀਗੇ। ਸ਼ੋਪਿੰਗ ਕੀ ਕਰਕੇ ਆਏ ਆ, ਜ਼ਿਆਦਾ ਨਹੀਂ ਕਰਕੇ ਆਏ ਹੈਗੇ, ਥੋੜੀ ਜਿਹੀ ਸ਼ੋਪਿੰਗ ਕਰਕੇ ਆਏ ਆ ਜਿਹੜੀ ਮੇਨ ਮੇਨ ਜ਼ਰੂਰੀ ਸੀਗੀ। ਤੇ ਆਪਾਂ ਤੇ ਇਹਦੇ ਵਿੱਚ ਕੀ ਲੈ ਕੇ ਆਏ ਤੁਹਾਨੂੰ ਆਪਾਂ ਦਿਖਾਉਣੇ ਆ। ਕਾਫੀ ਟਾਈਮ ਹੋ ਗਿਆ ਆਪਾਂ ਨੇ ਤੁਹਾਡੇ ਨਾਲ ਸ਼ੋਪਿੰਗ ਦਾ vlog ਸ਼ੇਅਰ ਨਹੀਂ ਸੀ ਕੀਤਾ, ਚਲੋ ਆਪਾਂ ਮੈਂ ਕਿਹਾ ਇਸ ਵਾਰ ਸ਼ੇਅਰ ਕਰ ਦਿੰਨੇ ਆ। ਆਪਾਂ ਇਹ ਤਾਂ ਹੈਗੇ ਆ ਪਟਕੇ ਹਨਾ ਅਭਿਜੋਤ ਦੇ, ਇਹ ਅਭਿਜੋਤ ਦੇ ਪਟਕੇ ਨੇ, ਦੋ ਬਲੈਕ ਨੇ ਤੇ ਦੋ, ਇੱਕ ਬਲੂ ਆ, ਇੱਕ ਆਹ ਮੈਰੂਨ ਜਿਹੇ ਕਲਰ ਦਾ। ਅਭੀ ਤਾਂ ਕਿਹੜਾ ਬੰਨਣਾ ਹੁਣ?
ਬਲੈਕ।
ਅਸੀਂ ਜਾਣਾ ਅੱਜ, ਬਲੈਕ ਨਹੀਂ ਬੰਨਣਾ, ਬੰਨ ਪੁੱਤ, ਆਪ ਜੀਨਸ ਦੇ ਨਾਲ ਮੈਚ ਕਰਦਾ ਦੇਖ।
ਬਲੈਕ ਬੰਨਣਾ ਨਾਲੇ ਬਲੈਕ ਬੰਨਣਾ ਬਲੈਕ।
ਚਲੋ ਫਿਰ ਦੇਖ ਲੈਂਦੇ ਹਾਂ, ਕੋਈ ਚੱਕਰ ਨਹੀਂ ਹੈਗਾ, ਬਾਅਦ ਚ ਦੇਖ ਲੈਂਦੇ ਆ। ਉਹ ਤਾਂ ਮੈਂ ਪਾਣੀ ਥੋੜਾ ਜਿਹਾ ਲਾ ਕੇ ਬੰਨ ਦੂੰਗੀ।
ਮੈਂ ਤਾਂ ਹੀ ਕਹਿੰਦਾ ਮੈਂ ਕਰ
ਨਹੀਂ ਹੁਣ ਨਹੀਂ, ਠਹਿਰ ਕੇ ਮੈਂ ਕਰਦੀ ਹਾਂ ਆਪੇ। ਤੇ ਉਸ ਤੋਂ ਬਾਅਦ ਜੀ ਆਪਾਂ ਸ਼ੋਪਿੰਗ ਕੀਤੀ ਸੀਗੀ, ਇਹ ਸੀਗਾ ਗਲਵਸ ਅਭਿਜੋਤ ਦੇ, ਠੀਕ ਆ। ਤੇ ਇਹ ਥੋੜੀ ਜਿਹੀ ਮੇਰੀ ਸ਼ੋਪਿੰਗ ਸੀਗੀ। ਇੱਕ ਹੋਰ ਸੀਗਾ ਕੁਛ ਸਹਿਜ ਰਬੜ ਬੈਂਡ ਤਾਂ ਉਹਨਾਂ ਨੇ ਪਾਇਆ ਨਹੀਂ ਹੈ,
ਪਤਾ ਨਹੀਂ।
ਤੇ ਨਹੀਂ ਸੀ ਬਸ ਇਹ ਤਾਂ ਸੀ।
ਰਬੜ ਬੈਂਡ ਪਾਇਆ ਨਹੀਂ ਉਹਨਾਂ ਨੇ ਯਾਰ, ਉਹਨਾਂ ਨੇ ਪੈਸੇ ਤਾਂ ਲਏ ਆ। ਤੇ ਆਹ ਮੈਂ ਦੋ ਬਨਾਨਾ ਸ਼ੇਪ ਦੇ ਆਪਣੇ ਕਲਿੱਪ, ਤੁਹਾਨੂੰ ਪਤਾ ਮੈਂ ਇਹੀ ਯੂਜ਼ ਕਰਦੀ ਆ, ਮੇਰੇ ਟੁੱਟ ਚੁੱਕੇ ਸੀਗੇ, ਤੇ ਦੋ ਆਪਾਂ ਇਹ ਲੈ ਕੇ ਆਏ ਆ। ਤੇ ਉਸ ਤੋਂ ਬਾਅਦ ਸ਼ੋਪਿੰਗ ਕੀਤੀ ਸੀਗੀ,
ਮੰਮਾ ਦਾ ਪ੍ਰੈਂਕ ਹੋ ਗਿਆ।
ਉਹ ਪਤਾ ਪਾਇਆ ਹੋਇਆ ਕਿੱਥੇ ਆ ਰੱਖਿਆ?
ਰਬੜ ਬੈਂਡ। ਆ ਮੇਰੀ ਜੇਬ, ਪੈਂਟ ਦੀ ਜੇਬ 'ਚ ਪਿਆ।
ਮੈਂ ਵੀ ਕਹੀ ਜਾਵਾਂ ਵੀ ਮੈਂ ਉਹਨਾਂ ਨੇ ਪਾਇਆ ਮੇਰੇ ਸਾਹਮਣੇ ਪਾਇਆ ਵਿੱਚ।
ਉਹ ਮੇਰਾ ਏ, ਉਹ ਮੇਰਾ।
ਮੈਂ ਤਾਂ ਹੀ ਮੈਂ ਪਾਪਾ ਨੂੰ ਲੱਗੀ ਸੀਗੀ ਕਰਨ ਫੋਨ ਵੀ ਉਹਨਾਂ ਦੀ ਸ਼ਾਪ ਤੇ ਜਾ ਕੇ ਆਇਓ ਵੀ ਵਿੱਚ ਪਾਇਆ ਨਹੀਂ ਹੋਇਆ ਹੈਗਾ। ਲਿਆ ਜਲਦੀ ਕਰ ਅਭੀ, ਤੂੰ ਉੱਥੇ ਲੈ ਲੈਂਦੀ ਫਿਰ।
ਹੈ ਨਹੀਂ ਸੀ ਹੋ ਜਿਹਾ ਹੋਰ।
ਉਹ ਤਾਂ ਹੁਣ ਮੇਰਾ ਹੀ ਆ।
ਤੁਸੀਂ ਮੇਰਾ ਵੀ ਲੈ ਲਿਆ।
ਨਹੀਂ ਰਹੀ।
ਨਾ ਨਾ ਨਾ, ਇਹ ਤਾਂ ਕਿੰਨਾ ਸੋਹਣਾ ਹੈ, ਤਾਂ ਮੈਂ ਲਵਾਂਗੀ।
ਤੇ ਇੱਕ ਇਹ ਵਾਲਾ ਰਬੜ ਬੈਂਡ ਆਪਣਾ।
ਮੰਮਾ, ਇਹ ਚ ਕਲਰ ਪੂਰਾ ਨਹੀਂ ਆ ਰਿਹਾ ਸੇਮ, ਇਹ ਚ ਪਤਾ ਬਰਾਊਨ ਕਲਰ ਆ ਰਿਹਾ।
ਚਲੋ ਕੋਈ ਨਾ, ਕੋਈ ਗੱਲ ਨਹੀਂ, ਆਪਾਂ ਬਣਾਉਣਾ ਹੀ ਵੀ ਆ, ਤੁਹਾਨੂੰ ਬਣਾ ਕੇ ਵੀ ਦਿਖਾਉਂਗੇ ਘਰ ਦੇ ਵਿੱਚ ਆਪਾਂ ਕਿਵੇਂ ਬਣਾ ਸਕਦੇ ਆ। ਤੇ ਉਸ ਤੋਂ ਬਾਅਦ ਜੀ ਸਹਿਜ ਦੇ ਪਾਪਾ ਦਾ ਕੋਟ, ਜੈਕਟ ਨਾ, ਕੋਟ ਹਨਾ।
ਗ੍ਰੇ ਕਲਰ।
ਕੋਟ।
ਇਹ ਹੈਗਾ ਸਹਿਜ ਦੇ ਪਾਪਾ ਦਾ।
ਕੋਟ।
ਯਾਰ, ਇਹੀ ਕਲਰ ਲਿਆ ਸੀ ਸਹਿਜ ਦੇ ਪਾਪਾ ਨੂੰ
ਹਾਂਜੀ,
ਇਹੀ ਲਿਆ ਸੀਗਾ।
ਕਿ ਲਾਈਟ ਸੀਗਾ ਮੈਨੂੰ ਲੱਗਦਾ।
ਨਾ, ਆਹੀ ਲਿਆ ਸੀ।
ਆਹੀ ਲਿਆ ਸੀ ਪਾਪਾ ਨੇ, ਪਾਪਾ ਨੂੰ ਆਪ ਪਸੰਦ।
ਮੰਮਾ, ਲਾਸਟਿਕ ਲੱਗੀ ਹੋਈ ਹੈ ਇਹਦੇ ਵਿੱਚ।
ਹਾਂ, ਕੈਪ ਚ ਲਾਸਟਿਕ ਲੱਗੀ ਹੋਈ। ਤੇ ਇਹ ਇਹਨਾਂ ਨੇ ਲਿਆ ਸੀ ਇਹ, ਕਿਉਂਕਿ ਇਹਨਾਂ ਨੂੰ ਨਾ ਜ਼ਿਆਦਾ ਇਹੋ ਦੀ ਪਸੰਦ ਨੇ ਫਲਫੀ ਜੇ। ਇਹਨਾਂ ਕੋਲ ਬਲੈਕ ਕਲਰ ਵੀ ਹੈਗਾ, ਫਿਰ ਤਾਂ ਕਰਕੇ ਹੁਣ ਇਹ ਕਲਰ ਲਿਆ ਇਹਨਾਂ ਨੇ, ਬਲੈਕ ਕਲਰ, ਕਿਉਂਕਿ ਇਹਨਾਂ ਕੋਲ ਆਲਰੇਡੀ ਹੈਗਾ ਇਹ। ਠੀਕ ਆ ਜੀ।
ਜੈਕਟ ਉਹ ਕਲਰ ਦੀ ਹੈ ਨਾ?
ਠੀਕ ਆ ਜੀ।
ਬਰਾਊਨ ਕਲਰ।
ਉਸ ਤੋਂ ਬਾਅਦ ਇਹ ਲਈ ਆ ਟੀ-ਸ਼ਰਟ। ਮੰਨ ਲਓ ਵੀ ਇਹਨੂੰ ਸਰਦੀਆਂ ਵਾਲੀ ਆਪਾਂ ਟੀ-ਸ਼ਰਟ ਕਹਿ ਸਕਦੇ ਆ। ਇਹ ਜਿਵੇਂ ਜੈਕਟ ਦੇ ਨੀਚੇ ਨੂੰ ਪੈ ਜਾਂਦੀ ਹੈ, ਬਿਲਕੁਲ ਵੁਲਨ ਦੀ ਆ, ਬਿਲਕੁਲ ਲਾਈਟ weight ਹੁੰਦੀ ਆ, ਬਿਲਕੁਲ ਹਲਕੀ ਫੁਲਕੀ ਹੁੰਦੀ ਆ ਇਹ। ਤੇ ਇਹ ਵਾਲੀ ਲਈ ਆ, ਇਹ ਵੀ ਸ਼ਾਇਦ ਪਾਪਾ ਦੀ ਆ ਤੇ ਮੇਰੇ ਕੰਮ ਵੀ ਆ ਜਾਇਆ ਕਰੂਗੀ। ਤੇ ਕੱਲ ਮੇਰੀ ਸਹਿਜ ਤੂੰ ਮੇਰੀ ਜੀਨ ਕੱਢੀ ਸੀ ਹੈ, ਮੈਂ ਦੱਸਦਾ ਸੀ ਅਭੀ ਜੋਤ, ਕਹਿੰਦਾ ਮੰਮਾ ਤੁਹਾਡੀ ਜੀਨ ਚੱਕੀ ਫਿਰਦੀ ਆ ਸਹਿਜ।
ਲੱਕ ਥੋੜਾ ਖੁੱਲਾ, ਬਾਕੀ ਆਉਂਦੀ ਆ ਮੇਰੇ।
ਹੋ ਹੋ ਹੋ, ਇਹ ਜੇ ਹੁਣੇ ਆ ਜੂਗੀ।
ਆ ਗਈ, ਆ ਗਈ, ਮਾੜੀ ਜੀ ਬੜੀ ਹੈ, ਬਸ ਇੰਨੀ ਕੁ ਬੜੀ ਹੈ।
ਆਉਂਦੀ ਆ, ਸੌਂ ਲੱਗੇ।
ਫਿਰ ਭਾਈ ਮੇਰਾ ਹੁਣ ਫਿਰ ਜਦ ਮੇਰਾ ਫਰਕ ਵੀ ਸੀਗੇ। ਤੇ ਇਹ ਤਾਂ ਸਕੂਲ ਦਾ ਕੋਟ ਆ ਸਹਿਜ ਦਾ ਹਨਾ।
ਜੋ ਮੈਂ ਅਗਲੇ ਸਾਲ ਸਰਦੀਆਂ 'ਚ ਪਾਊਂਗਾ।
ਨਾ, ਇਸ ਸਾਲ ਪੁੱਤ ਇਹ ਥੋੜਾ ਜਿਹਾ ਬੜਾ ਹੀ ਲਈਦਾ ਹੁੰਦਾ, ਤਾਂ ਹੀ 2 ਸਾਲ ਪੈਂਦੇ। ਤਾਂ ਸਹਿਜ ਦੇ ਸਕੂਲ ਦਾ ਆਪਣਾ ਇਹ
ਬੜਾ ਹੀ ਸੋਹਣਾ ਲੱਗਦਾ।
ਗਾਇਜ਼, ਮੰਮਾ ਨੇ ਮੈਨੂੰ ਬੜਾ ਲੈ ਕੇ ਦੇਤਾ।
ਛੋਟਾ ਹੋ ਗਿਆ ਸੀਗਾ।
ਮੰਮਾ, ਜਦ ਆਪਾਂ ਬੈਠਣ ਲੱਗੇ ਹੁੰਦੇ ਆ ਨਾ, ਫਿਰ ਉੱਚਾ ਹੋ ਜਾਂਦਾ ਹੁੰਦਾ, ਏਡਾ ਹੀ ਠੀਕ ਆ।
ਅਭੀ ਜਿਹੜਾ ਸਾਈਜ਼ ਦਾ ਸੀ ਉਹ ਵੀ ਦਾ ਆਉਂਦਾ ਸੀ। ਆ ਬਲੇਜ਼ਰ ਆ, ਸੌਰੀ, ਕੋਟ ਨਹੀਂ, ਬਲੇਜ਼ਰ। ਸਹਿਜ ਦੀ ਸਕੂਲ ਦੀ ਬਲੇਜ਼ਰ ਆ। ਉਸ ਤੋਂ ਬਾਅਦ ਹੈਗਾ ਜੀ ਅਵੀ ਦੀ ਪੈਂਟ। ਇਹ ਅਵੀ ਦੀ ਪੈਂਟ ਆ ਜੀ। ਸਾਡੇ ਅਵੀ ਨੂੰ ਬਲੈਕ ਕਲਰ ਤੇ ਬਲੂ ਕਲਰ ਹੀ ਪਸੰਦ ਨੇ।
ਇਹਨੇ ਲਿੱਤੀ ਹੈ ਡਿਜ਼ਾਈਨ ਵਾਲੀ ਪੈਂਟ।
ਇਹ ਅਵੀ ਦੀ ਪੈਂਟ, ਇਹਨੂੰ ਪ੍ਰੈਸ ਮਾਰਦੇ ਆ ਕਿਉਂਕਿ ਹੁਣ ਅਸੀਂ ਜਾਣਾ। ਮੈਂ ਕਿਹਾ ਫਟਾਫਟ ਸ਼ੋਪਿੰਗ ਦਾ vlog ਸ਼ੇਅਰ ਕਰਦੀ ਆ ਤੁਹਾਡੇ ਨਾਲ ਹਨਾ, ਕਿਉਂਕਿ ਅਸੀਂ ਹੁਣ ਤਿਆਰੀ ਕਰਨੀ ਆ ਜਾਣ ਦੀ। ਤੇ ਆਹ ਅਵੀ ਦੀ ਬੈਲਟ ਹੋ ਗਈ।
ਬੈਲਟ।
ਲੈ।
ਬੈਲਟ ਕੀ ਦਿਖਾਉਣੀ ਆ ਪੁੱਤ। ਤੇ ਅਵੀ ਦੀ ਹੁੱਡੀ ਆ।
ਮੰਮਾ, ਪਾਪਾ ਨੂੰ ਬੈਲਟ ਲੈ ਦੇ ਦੇਣੀ ਸੀ।
ਕੀ ਕਰਨਾ?
ਉਹ ਕਢਵਾਉਣ ਨੂੰ ਗਲੀਆਂ।
ਉਹ ਆਪੇ ਕਰ ਲੈਣੇ, ਕੱਢ ਲੈਣੇ ਆਪਾਂ। ਇਹ ਅਵੀ ਦੀ ਹੁੱਡੀ ਆ ਬਈ।
ਆ ਇਹ ਮੈਂ ਸੁਜੈਸਟ ਕੀਤਾ ਸੀ ਵੀ ਮੰਮਾ ਹੁੱਡੀ ਲੈ ਲਓ, ਤੇ ਪਾਪਾ ਨੂੰ ਇਹ ਫਿਰ ਹੁੱਡੀ ਆ ਪਸੰਦ ਆਈ ਸੀ, ਹੈ ਨਾ ਮੰਮਾ?
ਤੇ ਵਧੀਆ ਲੱਗਿਆ ਸਾਨੂੰ, ਕਲਰ ਵੀ ਇਹਦਾ ਵਧੀਆ ਸੀਗਾ। ਤੇ ਇਹ ਅਵੀ ਦੀ ਹੁੱਡੀ ਆ। ਇਹ ਹੁਣ ਸਾਰੇ ਕੱਪੜੇ ਪਾਉਣੇ ਹੀ ਨੇ ਕਿਉਂਕਿ ਜਾਣਾ। ਇਹ ਮੇਰੀ ਕੋਟੀ ਆ। ਮੈਨੂੰ ਨਾ ਲੌਂਗ 'ਚ ਜ਼ਿਆਦਾ ਪਸੰਦ ਨੇ, ਮੈਨੂੰ ਸ਼ਾਰਟਸ 'ਚ ਵੀ ਪਸੰਦ ਨੇ, ਬਟ ਜ਼ਿਆਦਾ ਮੈਨੂੰ ਲੌਂਗ 'ਚ ਪਸੰਦ ਨੇ। ਤੇ ਮੈਨੂੰ ਨਾ ਸਿੰਪਲ ਤੇ ਸੋਬਰ ਕੋਟੀ ਪਸੰਦ ਆ। ਜਿਵੇਂ ਆਪਾਂ ਕਢਾਈ ਵਗੈਰਾ ਹਨਾ, ਹੈਂਡ ਵਰਕ ਕਰਿਆ ਹੋਇਆ, ਇਦਾਂ ਦੀਆਂ ਚੀਜ਼ਾਂ ਲੈ ਲੈਂਦੇ ਆ ਨਾ, ਜਦੋਂ ਵਾਸ਼ ਕਰਦੇ ਉਹ ਖਰਾਬ ਹੋ ਜਾਂਦੀਆਂ।
ਜਿਹੜੀ ਮੰਮਾ ਉਹ ਨਹੀਂ ਸੀ, ਉਹ ਮੈਨੂੰ ਪਸੰਦ ਆਈ ਸੀ, ਬਟ ਉਹ ਜ਼ਿਆਦਾ ਲੌਂਗ,
ਜਿਹੜੀ ਜ਼ਿਆਦਾ ਲੌਂਗ ਸੀਗੀ, ਉਹ ਜ਼ਿਆਦਾ ਹੀ ਲੌਂਗ ਸੀਗੀ ਜ਼ਿਆਦਾ, ਹਾਂ, ਕਮੀਜ਼ ਤੋਂ ਵੀ ਨੀਚੇ ਜਾਂਦੀ ਸੀਗੀ।
ਉਹ ਆਏ ਲੱਗਦਾ ਉਹ ਪੂਰੇ ਕਮੀਜ਼ ਜਿੱਡੀ ਸੀਗੀ।
ਤੇ ਇਹ ਆਪਾਂ ਕੋਟੀ ਲਈ ਆ ਜੀ।
ਇਹ ਮੇਰੀ ਕੋਟੀ ਆ। ਤੇ ਕੱਲ ਅਸੀਂ ਸ਼ਾਮ ਨੂੰ ਗਏ ਸੀਗੇ, ਤੁਹਾਨੂੰ ਪਤਾ ਹੀ ਆ, ਹਨੇਰਾ ਹੋ ਗਿਆ ਸੀ, ਮਤਲਬ ਕਿ ਤੁਹਾਨੂੰ ਪਤਾ 5 ਵਜੇ ਹਨੇਰਾ ਹੋ ਜਾਂਦਾ। ਅਸੀਂ ਗਏ ਸੀਗੇ ਮਤਲਬ 3 ਕੁ ਵਜੇ, ਹਨਾ?
ਹਾਂਜੀ।
3 ਕੁ ਵਜੇ, 2:45 ਵਜੇ। ਤੇ ਇਹ ਮੇਰੀ ਕੋਟੀ ਆ, ਇਹ ਲੌਂਗ 'ਚ ਆ, ਮੈਨੂੰ ਲੌਂਗ 'ਚ ਹੀ ਪਸੰਦ ਨੇ ਜ਼ਿਆਦਾਤਰ, ਤੇ ਸਿੰਪਲ ਤੇ ਸੋਬਰ ਚੀਜ਼ ਮੈਨੂੰ ਜ਼ਿਆਦਾ ਪਸੰਦ ਆ। ਤੇ ਇਹ ਵਾਲੀ ਇਹ ਤੋੜ ਦੋ, ਟੈਗ ਤੋੜ ਦੋ ਸੱਚ, ਹੁਣ ਪਾਉਣੀ ਆ। ਇਹ ਵੀ ਹੁਣ ਮੈਂ ਪਾ ਕੇ ਜਾਊਂਗੀ, ਹਨਾ। ਤੇ ਦੇਖਦੀ ਆ, ਕੱਢਦੀ ਆ।
ਤੁਸੀਂ ਸੂਟ ਕਿਹੜਾ ਪਾਉਣਾ? ਨਾ ਮੰਮਾ, ਉੱਤੇ ਤੇ ਨਾ ਪਾਇਓ।
ਹੈਂ?
ਸੂਟ ਦੇ ਉੱਤੇ ਤੇ ਕੋਟੀ ਨਾ ਪਾਇਓ।
ਮੈਂ ਮਰਨਾ ਠੰਡ 'ਚ।
ਨਾ, ਥੱਲੇ ਜਿੰਨੇ ਪਾ ਲਿਓ।
ਨਾ ਬਾਬਾ, ਮੈਨੂੰ ਕੋਈ ਫੈਸ਼ਨ ਦੀ ਜ਼ਰੂਰਤ ਨਹੀਂ, ਮੈਂ ਇੱਥੇ ਮੂੰਹ ਅੱਡ ਕੇ ਪੈ ਜਾਊਂਗੀ, ਕੰਮ ਕੌਣ ਕਰੂਗਾ? ਤੇ ਲਓ ਜੀ, ਇਹ ਵੀ ਆਪਾਂ ਹੁਣ ਪਾ ਕੇ ਜਾਣੀ ਆ। ਤੇ ਬਾਕੀ ਜੀ ਸਾਡੀ ਇਹੀ ਸੀਗੀ ਸ਼ੋਪਿੰਗ। ਤੇ ਸਾਡੇ ਫੰਕਸ਼ਨ ਆ, ਸਾਡੇ ਫੰਕਸ਼ਨ ਹੈਗਾ ਏ, ਅਸੀਂ ਹੁਣ ਬਸ ਤਿਆਰੀ ਕਰਨੀ ਆ, ਰੈਡੀ ਸ਼ੈਡੀ ਹੋਣਾ, ਹੁਣ ਅਸੀਂ ਜਾਣਾ ਏ।
ਤੁਸੀਂ ਸੂਟ ਕਿਹੜਾ ਪਾ ਕੇ ਜਾਓਗੇ?
ਤੁਹਾਨੂੰ ਫਿਰ ਉੱਥੇ ਵੀ ਵਲੌਗ ਥੋੜਾ ਬਹੁਤਾ ਜਿੰਨਾ ਕੁ ਬਣਿਆ ਹਨਾ, ਤੁਹਾਨੂੰ ਪਤਾ ਜਾਂ ਸਾਰੇ ਇਕੱਠੇ ਹੋਏ ਹੁੰਦੇ ਆ ਵੀ ਕਈ ਵਾਰ ਆਪਾਂ ਭੁੱਲੇ ਜਾਂਦੇ ਆ ਹਨਾ, ਇੰਜੋਏ ਕਰਦੇ ਆ ਜਦੋਂ ਹਨਾ। ਤੇ ਉਸ ਤੋਂ ਬਾਅਦ ਬਾਕੀ ਦੇਖਾਂਗੇ ਜਿੰਨਾ ਕੁ ਬਣਿਆ ਜੇ। ਤੇ ਬਾਕੀ ਜੀ ਅੱਜ ਦੇ ਵਲੌਗ ਦਾ ਆਪਾਂ ਇਹੀ ਐਂਡ ਕਰਦੇ ਆ, ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਜੀ ਸ਼ੁਰੂਆਤ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।